ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਫਰਮੀ ਹਿੰਮਤਪੁਰਾ ਜੀ। ਅੱਜ ਅਸੀਂ ਪਹੁੰਚੇ ਸੀਗੇ ਭਦੌੜ ਤੋਂ ਤਲਵੰਡੀ ਰੋਡ ਤੇ ਧਾਰਾਂ ਵਾਲੇ ਪੁਲ ਕੋਲੇ। ਉੱਥੇ ਬਾਬਾ ਗਿਆਨਦਾਸ ਜੀ ਦੀ ਛੋਟੀ ਜਿਹੀ ਦੁਕਾਨਦਾਰੀ ਆ, ਜਿਹੜੀ ਦੇਖ ਕੇ ਬੜਾ ਚੰਗਾ ਲੱਗਦਾ। ਇਹਨਾਂ ਬਾਰੇ ਪਤਾ ਲੱਗਿਆ ਵੀ 35 ਸਾਲਾਂ ਤੋਂ ਇਹ ਦੁਕਾਨਦਾਰੀ ਕਰਦੇ ਆ। ਦੁਕਾਨਦਾਰੀ ਕਾਹਦੀ ਕਹਿ ਸਕਦੇ ਆ ਯਾਰ, ਆਪਾਂ ਤਾਂ ਇੱਕ ਸਤਯੁਗ ਜਿਹਾ ਹੀ ਕਹਿ ਸਕਦੇ ਆ ਵੀ ਉੱਥੇ ਅਸੀਂ ਗਏ ਆ। ਤੇ ਸਾਨੂੰ ਇੱਕ ਹੋਰ ਪਤਾ ਲੱਗੀ ਗੱਲਬਾਤ ਵੀ ਇੱਥੇ ਜਿਹੜਾ ਕੋਈ ਜੇ ਕੋਈ ਚਾਹ ਪਾਣੀ ਪੀਣ ਵਾਲਾ ਆ ਗਿਆ, ਉਹਨਾਂ ਤੋਂ ਚਾਹ ਪਾਣੀ ਦੇ ਪੈਸੇ ਨਹੀਂ ਲੈਣੇ। ਜੇ ਕੋਈ ਦੇ ਦਿੰਦਾ ਠੀਕ ਆ, ਨਹੀਂ ਨਹੀਂ ਸਹੀ। ਤੇ ਪੈਂਚਰ ਲਾਉਂਦੇ ਆ ਤੇ
ਹਾਂਜੀ ਬਾਪੂ ਜੀ, ਤੁਸੀਂ ਆਪਣਾ ਨਾਮ ਦੱਸੋਗੇ?
ਗਿਆਨਦਾਸ ਮਹਾਰਾਜ।
ਗਿਆਨਦਾਸ ਜੀ।
ਹਾਂਜੀ।
ਤੇ ਤੁਸੀਂ ਸੇਵਾ ਵੀ ਬਹੁਤ ਕਰਦੇ ਰਹੋ ਗਊਸ਼ਾਲਾ ਦੇ ਵਿੱਚ, ਹੈ ਨਾ?
ਗਊਸ਼ਾਲਾ ਦੀ ਸੇਵਾ ਕੀਤੀ ਹੈ ਮਹਾਰਾਜ। ਬੋਰੇ ਵਾਲੇ ਦੇ ਸੇਵਾਦਾਰ ਹਾਂ।
ਬੋਰੇ ਵਾਲੇ ਦੇ ਜਿਹੜੇ
ਰਮੇਸ਼ ਮੁਨੀ ਦੇ ਸੇਵਾਦਾਰ ਹਾਂ ਬਾਬਿਆਂ ਦੇ।
ਜੀ। ਤੇ
40 ਸਾਲ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ ਗਊਆਂ ਦੀ।
ਤੇ ਸਾਈਕਲਾਂ ਦੇ ਵੀ ਮੈਂ ਕਹਿੰਦਾ ਪੈਂਚਰ ਤੁਸੀਂ ਲਾਉਂਦੇ ਹੋ ਇੱਥੇ, ਤੇ ਨਿੱਕੀ ਮੋਟੀ ਜਿਹੜੀ ਰਿਪੇਅਰ ਵੀ ਕਰਦੇ ਹੋ।
ਸਾਈਕਲ ਪੈਂਚਰ ਲਾਉਂਦੇ
ਜਿਹੜੇ ਵੀ ਇੱਥੇ ਕੋਈ ਵੀ ਪਰਸਨ ਆ ਜਾਂਦਾ, ਉਹਨੂੰ ਹਰੇਕ ਨੂੰ ਚਾਹ ਪਾਣੀ ਦਾ ਕੋਈ ਪੈਸਾ ਨਹੀਂ ਲੈਂਦੇ। ਤੇ ਮੈਂ ਕਹਿੰਦਾ ਜੀ, ਆਪਾਂ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਤਾਂ ਦੇਖਿਆ ਵੀ ਉੱਥੇ ਚਾਹ ਪਾਣੀ ਦੇ ਜਿਹੜਾ ਫ੍ਰੀ ਆ, ਹਨਾ, ਚਾਹ ਪਾਣੀ ਪਿਆਉਂਦੇ ਆ।
ਹਾਂ, ਹਾਂ।
ਪਰ ਇੱਕ ਵਿਲੱਖਣ ਗੱਲ ਆ, ਮੈਂ ਕਹਿੰਦਾ ਪੰਜਾਬ ਦੇ ਵਿੱਚ ਹੋਰ ਕਿਤੇ ਨਹੀਂ ਹੋਣਾ। ਤੇ ਇਹ ਬਾਬਾ ਜੀ ਦਿਲ ਐਡਾ ਵੱਡਾ ਤੇ ਨਿੱਕੀ ਜਿਹੀ ਦੁਕਾਨਦਾਰੀ ਕਰਦੇ ਆ, ਪਰ ਫੇਰ ਵੀ ਜਿਹੜਾ ਵੀ ਇੱਥੇ ਵੀ ਆਇਆ ਗਿਆ, ਉਹਨੂੰ ਚਾਹ ਪਾਣੀ ਦੀ ਜਿਹੜੀ ਆ ਸੇਵਾ ਫ੍ਰੀ ਕਰਦੇ ਆ। ਜੇ ਕੋਈ ਪੈਸਾ ਦੇ ਗਿਆ ਤਾਂ ਠੀਕ ਆ, ਤੇ ਨਹੀਂ ਤਾਂ ਫ੍ਰੀ ਸੇਵਾ ਤਾਂ ਹੈਗੀ ਹੈਗੀ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਤੇ ਬਾਬਾ ਜੀ ਦੀ ਵੱਧ ਤੋਂ ਵੱਧ ਇੱਥੇ ਮਦਦ ਕਰੋ, ਜਾਂ ਕੋਈ ਚੀਜ਼ਾਂ ਵਸਤਾਂ ਖਰੀਦ ਕੇ। ਇਹ ਨਹੀਂ ਕਹਿੰਦੇ ਵੀ ਅਸੀਂ ਇੱਥੇ ਆ ਕੇ ਬਾਬਾ ਜੀ ਨੂੰ ਲੱਖਾਂ ਰੁਪਈਆ ਫੜਾ ਦਿਓ, ਨਹੀਂ। ਜੇ ਕਿਸੇ ਦਾ ਸਾਈਕਲ ਦੀ ਰਿਪੇਅਰ ਕਰਾਉਣੀ ਆ ਤਾਂ ਇੱਥੇ ਆ ਕੇ ਰਿਪੇਅਰ ਕਰਾ ਸਕਦਾ। ਜੇ ਕੋਈ ਚੀਜ਼ ਵਸਤ ਨਿੱਕੀ ਮੋਟੀ ਖਰੀਦਣੀ ਆ ਤੁਸੀਂ ਤਾਂ ਖਰੀਦ ਸਕਦੇ ਹੋ।
ਬਾਲੂ ਦੇਖੋ, ਬਾਲੂਸ਼ਾਹੀਆਂ, ਮੱਠੀਆਂ, ਜਿਵੇਂ ਬੱਚਿਆਂ ਦੇ ਜਿਹੜੇ ਖਾਣ ਪੀਣ ਵਾਲਾ ਸਮਾਨ ਇੱਥੇ ਹੈਗਾ, ਜਿੰਨਾ ਕੁ ਵੀ ਹੈਗਾ, ਤੁਸੀਂ ਲਿਜਾ ਸਕਦੇ ਹੋ ਇੱਥੋਂ ਯਾਰ।
ਹਾਂਜੀ।
ਚਾਰ ਪੈਸੇ ਹੋਰ ਵੱਡੀਆਂ ਦੁਕਾਨਾਂ ਤੇ ਵੀ ਆਪਾਂ ਦਿੰਦੇ ਹੀ ਆ, ਜੇ ਇੱਥੇ ਬਾਈ ਜੀ ਨੂੰ ਦੇ ਦਈਏ ਤਾਂ ਬਾਹਲੀ ਵਧੀਆ ਗੱਲ ਆ।
ਤੇ ਬਾਕੀ ਤੁਸੀਂ ਵੀ ਜੇ ਕੋਈ ਯੋਗਦਾਨ ਪਾਉਣਾ, ਜਿਵੇਂ ਬਾਪੂ ਜੀ ਚਾਹ ਪਾਣੀ ਦਾ ਉਹ ਕਰਦੇ ਆ, ਤੁਸੀਂ ਇਹਦੇ ਵਿੱਚ ਰਾਸ਼ਨ ਪਾਣੀ ਜਾਂ ਕੋਈ ਹੋਰ ਲੈ ਕੇ ਦੇ ਸਕਦੇ ਹੋ, ਕਿਉਂਕਿ ਇਹ ਸੇਵਾ ਨੂੰ ਹੋਰ ਵੀ ਵਧਾ ਸਕਣ। ਤੇ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸੇਵਾ ਵੱਧ ਤੋਂ ਵੱਧ ਕਰਾਂਗੇ ਜੀ, ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਵੱਧ ਤੋਂ ਵੱਧ ਸੇਵਾ ਵੱਧ ਚੜ੍ਹ ਕੇ ਕਰਾਂਗੇ।
ਠੀਕ ਹੈ, ਬਹੁਤ
ਬਾਪੂ, ਘਰੇ ਬੱਚੇ?
ਹਾਂ ਜੀ, ਪਰਿਵਾਰ ਜਮਾਂ ਬਿਲਕੁਲ ਸਹੀ ਆ, ਤਿੰਨ ਗੁੱਡੀਆਂ, ਦੋ ਮੁੰਡੇ ਆ। ਅੱਛਾ ਜੀ। ਵਿਆਹੇ ਵਰੇ ਵੇ ਆ।
ਸਾਰੇ ਵਿਆਹੇ।
ਐਸ਼ ਕਰਦੇ ਆ, ਬੁੱਲੇ ਵੱਢਦੇ ਆ।
ਠੀਕ ਹੈ।
ਹਾਂਜੀ।
ਤੇ ਬਾਪੂ ਜੀ, ਤੁਸੀਂ ਵੀ ਇੱਥੇ ਹੀ ਬੈਠੇ ਹੁੰਦੇ ਹੋ?
ਹਾਂਜੀ, ਅਸੀਂ ਵੀ ਇੱਥੇ ਰਹਿੰਦੇ ਹਾਂ।
ਇੱਥੇ ਰਹਿੰਦੇ ਹੋ।
ਹਾਂ।
ਤੇ ਕੀ ਇਹ ਸੇਵਾ ਸਹੀ ਕਰਦੇ ਆ?
ਬਿਲਕੁਲ ਸਹੀ ਹੈ ਜੀ, ਇਹਨਾਂ ਦੇ ਨਾਲ ਹੀ ਰਿਹਾ, ਜਿੰਨਾ ਚਿਰ ਸੇਵਾ ਕਰਦੇ ਇਹਨਾਂ ਦੇ ਨਾਲ ਹੀ ਰਿਹਾ। ਅੱਛਾ। ਜਦੋਂ ਦੇ ਚੱਲੇ ਆ ਉਦੋਂ ਦੇ ਹੀ।
ਤੁਸੀਂ ਵੀ ਗਊਸ਼ਾਲਾ ਦੇ ਵਿੱਚ
ਹਾਂਜੀ, ਅਸੀਂ ਵੀ ਗਊਸ਼ਾਲਾ 'ਚ ਸੀ।
ਕਿੰਨਾ ਟਾਈਮ ਸੇਵਾ ਕੀਤੀ ਗਊਸ਼ਾਲਾ ਦੇ ਵਿੱਚ?
ਅਸੀਂ 1.5 ਸਾਲ ਕੀਤੀ ਹੈ ਜੀ।
1.5 ਸਾਲ। ਠੀਕ।
ਜਾਣੀ ਤਿਆਰ ਹੀ ਅਸੀਂ ਕਰੀ ਸੀਗੀ ਗਊਸ਼ਾਲਾ।
ਜੀ।
ਉਹ ਸਾਰਾ ਕੁਝ ਜਿਹੜਾ ਉੱਥੇ ਗੰਦ ਬਾਹਲਾ ਸੀਗਾ ਆਪਣਾ ਸੀਗਾ, ਉਹ ਹਾਤਾ ਜਿਹਾ ਬਣਿਆ ਸੀ ਬੁੜੀਆਂ ਵਾਲਾ।
ਹਾਂਜੀ।
ਤੇ ਉਹ ਉਹਦੇ 'ਚ ਫਿਰ ਮਿੱਟੀ ਮੁੱਟੀ ਸੁੱਟ ਕੇ, ਕਰਾ ਕਰੂ ਲਵਾ ਕੇ ਸਾਰਾ ਫਿਰ ਉਹ ਉਹਦਾ ਰਿਪੇਅਰ ਕਰਕੇ, ਜਾਣੀ ਕਿ ਮੁੜ ਕੇ ਸ਼ੈੱਡ ਵੀ ਪੈ ਗਿਆ ਉੱਤੇ, ਪਸ਼ੂ ਵੀ ਹੋਰ ਆ ਗਏ।
ਜੀ। ਹਾਂਜੀ।
ਜਾਣੀ ਕਿ ਜਿੰਨਾ ਚਿਰ ਸੇਵਾ ਕਰੀ ਆ, ਪੂਰੀ ਅਟੁੱਟ ਕਰੀ ਆ।
ਠੀਕ ਹੈ, ਨਿਸਵਾਰਥ ਸੇਵਾ ਕੀਤੀ ਆ।
ਹਾਂਜੀ, ਹਾਂ।
ਠੀਕ ਹੈ।
ਡਾਕਟਰ, ਅਸਲ ਵਿੱਚ ਗੱਲ ਇਹ ਆ ਵੀ ਯਾਰ, ਜੇ ਆਪਾਂ ਕਿਤੇ ਧਾਰਮਿਕ ਸਥਾਨ ਤੇ ਜਾ ਕੇ ਕੁਛ ਕਰ ਲੈਂਦੇ ਆ ਨਾ ਚੰਗਾ, ਤੇ ਉਹ ਆਪਾਂ ਫੇਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਵੀ ਆਟੋਮੈਟਿਕ ਚੰਗਾ ਕਰਨ ਲੱਗ ਜਾਂਦੇ ਆ।
ਹਾਂਜੀ।
ਜੇ ਆਪਾਂ ਹੁਣ ਠੇਕੇ 'ਚ ਜਾਵਾਂਗੇ ਤਾਂ ਸਾਡਾ ਉਹੋ ਜਿਹਾ ਸੁਭਾਅ ਬਣ ਜਾਂਦਾ, ਜਿਹੋ ਜਿਹਾ ਹੁੰਦਾ ਹਨਾ, ਉੱਥੇ ਮਾਹੌਲ ਹੁੰਦਾ ਉਹੋ ਜਿਹਾ ਬਣ ਜਾਂਦਾ। ਜੇ ਕੋਈ ਧਾਰਮਿਕ ਸਥਾਨ ਤੇ ਜਾਵੜੇ, ਉਹਦਾ ਉਹੋ ਜਿਹਾ ਮਾਹੌਲ ਬਣ ਜਾਂਦਾ।
ਜੀ।
ਇੱਧਰ ਮੈਨੂੰ ਚੰਗਾ ਲੱਗਿਆ ਯਾਰ।
ਨਹੀਂ, ਬਹੁਤ ਵਧੀਆ ਲੱਗਿਆ, ਮੈਨੂੰ ਵੀ ਬਹੁਤ ਵਧੀਆ ਲੱਗਿਆ। ਬਾਬੇ ਦੀ ਸੇਵਾ ਸੁਣ ਕੇ ਤਾਂ ਮੈਨੂੰ ਹੋਰ ਵੀ ਬਹੁਤ ਵਧੀਆ ਲੱਗਿਆ।
ਬੇਸ਼ੱਕ ਇਹਦੇ ਸੱਤ ਮੰਜ਼ਿਲਾ ਤਾਂ ਹੈ ਨਹੀਂ ਪਰ ਸਤਯੁਗ ਹੈਗਾ ਇੱਥੇ।
ਜੀ, ਨਹੀਂ, ਹੈਗਾ ਜ਼ਰੂਰ ਆ, ਸਕੂਨ ਆ। ਆ ਬਾਬਾ ਜੀ ਦੇਖੋ, ਇੱਥੇ ਸਾਰੇ ਇੱਥੇ ਆ ਕੇ ਬਹਿੰਦੇ ਆ, ਬਾਬਾ ਜੀ ਨਾਲ ਦੁੱਖ ਸੁੱਖ ਵੀ ਕਰਦੇ ਆ ਆਪਣਾ, ਹਨਾ?
ਹਾਂਜੀ, ਹਾਂਜੀ।
ਬਾਬਾ ਜੀ,
ਧੂੰਆਂ ਵੀ ਚੱਲਦਾ ਸਿਆਲੋ ਸਿਆਲ ਇੱਥੇ। ਧੂੰਆਂ ਵੀ ਚੱਲਦਾ, 35 ਚੱਲਦਾ ਇੱਥੇ, ਸੰਗਤ ਬਹਿੰਦੀ ਆਉਂਦੇ ਜਾਂਦੇ, ਬੀਹਲੀ ਤਲਵੰਡੀ, ਸੈਦੋਵਾਲ, ਕੜਿਆਂ ਦੇ, ਨਿਹਾਲ ਸਿੰਘ ਵਾਲੇ ਤੱਕ।
ਜੀ।
ਅੱਗ ਸੇਕ ਕੇ ਜਾਂਦੇ ਆ ਇੱਥੇ।
ਜੀ।
ਚਾਹ ਪਾਣੀ ਵੀ ਛਕ ਕੇ ਜਾਂਦੇ ਆ।
ਮੈਨੂੰ ਲੱਗਦਾ ਤੁਹਾਡਾ ਠੰਡਾ ਪਾਣੀ ਵੀ ਰੱਖਿਆ ਹੋਣਾ ਹੁਣ ਜਿਵੇਂ।
ਹਾਂਜੀ ਹਾਂ, ਠੰਡਾ ਪਾਣੀ ਵੀ ਹੈਗੇ ਆ। ਠੰਡਾ ਪਾਣੀ ਉਹ ਪਾਵਰ ਕੋਲੇ ਲੱਗਿਆ ਹੋਇਆ।
ਮੈਂ ਕਹਿੰਦਾ ਬਾਪੂ ਜੀ, ਇੱਥੇ ਗਰਮੀਆਂ ਦੇ ਵਿੱਚ ਤਾਂ ਏਸੀ ਹੀ ਆ, ਏਸੀ ਲਾਉਣ ਦੀ ਲੋੜ ਨਹੀਂ, ਪੂਰਾ ਠੰਡਾ।
ਸ਼ਿਮਲਾ ਜੀ, ਸ਼ਿਮਲਾ ਵੀ ਗੰਗਾ ਚੱਲਦੀ ਆ ਕੋਲੇ।
ਨੇੜੇ ਹੀ ਸੂਏ ਦਾ।
ਹਾਂ, ਸਹੀ ਗੱਲ ਆ, ਸਹੀ ਗੱਲ।
ਨਾਲ ਹੀ ਗੰਗਾ ਚੱਲਦੀ ਆ।
ਜੀ, ਇੱਕ ਹੋਰ ਗੱਲ ਦੱਸਣ ਵਾਲੀ ਆ ਵੀ ਇਹ ਯਾਰ ਆ ਵੀ ਡਾਕਟਰ, ਇਹ ਅਖੀਰਲਾ ਜਿਹਾ ਸਿਸਟਮ ਆ, ਕਿਉਂਕਿ ਇਹ ਤੋਂ ਬਾਅਦ ਤਾਂ ਪਦਾਰਥਵਾਦ ਵਾਲਾ ਕੰਮ ਵਧੀ ਜਾਂਦਾ, ਪੈਸੇ ਦੀ ਦੁਨੀਆ ਹੋ ਗਈ।
ਹਾਂਜੀ।
ਪੈਸੇ ਦੇ ਪੁੱਤ ਹੋ ਗਏ ਸਾਰੇ।
ਸਹੀ ਗੱਲ।
ਹੁਣ ਤਾਂ ਬਸ ਇਹ ਅਖੀਰਲੇ ਸਾਹਾਂ ਤੇ ਆ ਜਿਹੜਾ ਇੱਕ ਦੂਜੇ ਨੂੰ ਮਿਲਣਾ ਮਿਲਾਉਣਾ, ਜਿਹੜੀਆਂ ਰੌਣਕਾਂ ਇਹ।
ਬਿਨਾਂ ਮਤਲਬ ਤੋਂ ਕੋਈ ਪਾਣੀ ਨਹੀਂ ਪਿਆਉਂਦਾ ਜੀ, ਬਿਨਾਂ ਮਤਲਬ ਤੋਂ ਕੋਈ ਪਾਣੀ ਨਹੀਂ ਪਿਆਉਂਦਾ, ਚਾਹੇ ਆਪ ਦਾ ਗਾ।
ਜੀ।
ਜੇ ਮਤਲਬ ਦਾ ਪੁੱਛਣਗੇ ਨਹੀਂ, ਕੋਈ ਨਹੀਂ ਪੁੱਛਦਾ।
ਬਾਪੂ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਦਿਲ ਨੂੰ ਵੀ ਸਕੂਨ ਆਇਆ।
ਯੁੱਗ ਬਹੁਤ ਮਾੜਾ। ਠੀਕ ਹੈ ਜੀ।
ਤੇ ਚਲੋ, ਅਸੀਂ ਵੀ ਬਾਪੂ ਜੀ ਦੀ ਵੀ ਚਾਹ ਪੀਤੀ ਆ ਤੇ ਸਾਨੂੰ ਵੀ ਬਹੁਤ ਸਵਾਦ ਆਇਆ, ਪਰ ਪਤਾ ਬਾਅਦ ਚ ਲੱਗਿਆ ਬਾਪੂ ਜੀ ਫ੍ਰੀ ਸੇਵਾ ਕਰਦੇ ਆ। ਪਰ ਅਸੀਂ ਉਹਦਾ ਚਲੋ ਜੋ ਵੀ ਬਣਦਾ ਅਸੀਂ ਮਾਣ ਤਾਣ ਬਾਪੂ ਜੀ ਦਾ ਕਰਕੇ ਜਾਵਾਂਗੇ।
ਸੱਤ ਆ ਜੀ, ਸੱਤ ਆ।
ਬਾਪੂ ਜੀ, ਚਾਹ ਦੀ ਸੇਵਾ ਤਾਂ ਤੁਸੀਂ ਕਰਦੇ ਹੀ ਕਰਦੇ ਹੋ, ਇੱਕ ਸੇਵਾ ਸਾਨੂੰ ਹੋਰ ਦੱਸਿਓ, ਜਿਵੇਂ ਪੂਲੇ ਲਿਆ ਕੇ ਰੱਖਦੇ ਹੋ, ਉਹ ਕਾਹਦੇ ਲਈ ਲਿਆ ਕੇ ਰੱਖਦੇ ਹੋ?
ਉਹ ਮੁਰਦਿਆਂ ਦੀ ਖਾਤਰ ਜੀ, ਜੋ ਪਿੰਡ 'ਚ ਕੋਈ ਗੁਜ਼ਰ ਜਾਂਦਾ ਗਾ, ਉਹਨਾਂ ਨੂੰ ਪੂਲਾ ਜ਼ਰੂਰ ਦੇਣਾ ਪੈਂਦਾ, ਮਿਲਦਾ ਨਹੀਂ ਕਿਤੋਂ, ਬਹੁਤ ਮਜਬੂਰੀ, ਨਹੀਂ ਮਿਲਦਾ, ਮੌਕੇ ਤੇ ਨਹੀਂ ਮਿਲ ਰਿਹਾ।
ਪੰਜਾਬ ਚੋਂ ਹੀ ਬਹੁਤ ਘਟ ਗਏ ਆਪਣੇ, ਪਹਿਲਾਂ ਤਾਂ ਆਮ ਹੁੰਦੇ ਸੀ।
ਪਹਿਲਾਂ ਤਾਂ ਆਮ ਸੀ ਪੂਲਾ।
ਤੇ ਇਹ ਸੂਏ ਦਾ ਕਰਕੇ ਮੈਂ ਕਹਿੰਦਾ ਕਿਤੇ ਨਾ ਕਿਤੇ ਹੈਗੇ ਆ ਨਾ।
ਨਹਿਰਾਂ ਤੋਂ ਮਿਲ ਜਾਂਦਾ ਜੀ, ਨਹਿਰਾਂ ਤੋਂ ਮਿਲ ਜਾਂਦਾ, ਬੀੜ ਚੋਂ, ਨਹਿਰਾਂ ਚੋਂ, ਬੀੜ ਚੋਂ ਤੇ ਨਹਿਰਾਂ ਚੋਂ ਮਿਲ ਜਾਂਦਾ।
ਇਹ ਬਾਪੂ ਜੀ ਜਿੱਥੋਂ ਵੀ ਕਿਤੇ ਪੂਲੇ ਮਿਲਦੇ ਆ, ਉਹਨਾਂ ਨੂੰ ਵੱਢ ਕੇ ਲਿਆ ਕੇ ਇੱਥੇ ਸਟੋਰ ਕਰ ਲੈਂਦੇ ਆ। ਜਦੋਂ ਵੀ ਕੋਈ ਕਿਸੇ ਨੂੰ ਜ਼ਰੂਰਤ ਹੁੰਦੀ ਆ ਪੂਲੇ ਦੀ ਜਾਂ ਕੋਈ ਡੈਥ ਹੋ ਜਾਂਦੀ ਆ, ਤੇ ਉਹ ਸੇਵਾ ਕਰਦੇ ਨੇ। 35 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਤੇ ਬਾਪੂ ਜੀ ਕੋਲੇ ਪੂਲੇ ਮਿਲਦੇ ਆ ਇੱਥੇ।
ਉਹੀ ਪੂਲਿਆਂ ਨੂੰ ਕਿਤੇ ਪਿਛਲੇ ਸਾਲ ਇੱਥੇ ਪਿਆਂ ਨੂੰ ਅੱਗ ਲੱਗ ਗਈ, ਉਹਦੇ ਨਾਲ ਸਾਰਾ ਕੁਝ ਹੀ ਮੱਚ ਗਿਆ ਸੀ, ਬੋਹੜ ਵੀ ਮੱਚ ਗਿਆ ਵਿੱਚੇ।
ਤੇ ਵਿੱਚ ਪੈਸੇ ਇਹਨਾਂ ਦੇ।
ਉਹ ਵਿਚਾਰਾ ਉਹ ਵੀ ਸੁਰਗਾਂ ਨੂੰ ਤੁਰ ਗਿਆ। ਉਹ ਕਹਿੰਦਾ ਬਾਬਾ ਨਵੀਂ ਬਣਾ ਲਾ, ਨਵੀਂ ਬਣਾ ਲਾ, ਆਪਣੀ ਕੁਟਗਾ 20,000 ਰੁਪਿਆ ਦੇ ਕੇ ਗਿਆ ਸੀਗਾ।
ਜੀ।
ਉਹ ਵੀ ਵਿੱਚ ਹੀ ਅਗਨ ਭੇਟਾ ਹੋ ਗਿਆ।
ਅੱਛਾ, 20,000 ਦਾ ਵੀ
ਉਹ ਵੀ ਵਿੱਚ ਹੀ ਗਿਆ, ਅਗਨ ਭੇਟਾ ਹੋ ਗਿਆ, ਉਹ ਵੀ ਵਿੱਚ ਹੀ ਅਗਨ ਭੇਟਾ ਹੋ ਗਈ।
ਜੀ।
ਫਿਰ ਆ
ਸਰਹੰਦ ਜਾਣਾ ਸੀਗਾ, 600-700 ਰੁਪਿਆ ਇਕੱਠਾ ਕਰਿਆ ਸੀ, ਉਹ ਵੀ ਵਿੱਚ ਹੀ ਭੇਟਾ ਹੋ ਗਿਆ।
ਇਹ ਫਿਰ ਦੁਬਾਰਾ ਕੁੱਲੀ ਦੁਬਾਰਾ ਤੁਸੀਂ ਤਿਆਰ ਕੀਤੀ?
ਇਹ ਦੁਬਾਰੀ ਹਾਂ ਜੀ, ਨਗਰ ਚ ਹੋਈ ਹੈ ਜੀ, ਸਾਰੀਆਂ ਨਗਰ ਚ ਹੋਈ ਹੈ।
ਨਗਰ ਦੇ ਸਹਿਯੋਗ ਦੇ ਨਾਲ ਜਿਹੜੀ ਆ ਲੋਹੇ ਦੀ ਕੁੱਲੀ ਆ ਬਣਾਈ ਗਈ ਆ। ਪਹਿਲਾਂ ਅਗਨ ਭੇਟ ਹੋ ਗਈ ਸੀ, ਵਿੱਚ ਹੀ ਬਾਪੂ ਜੀ ਦੇ ਜਿਹੜੇ ਸੇਵਾ ਦੇ ਪੈਸੇ ਸੀਗੇ 20,000 ਰੁਪਿਆ ਉਹ ਪਿਆ ਸੀਗਾ, 700 ਰੁਪਿਆ ਹੋਰ ਹੋ ਗਿਆ ਸੀ। ਉਹ ਪੂਲਿਆਂ ਦੀ ਵਜ੍ਹਾ ਨਾਲ ਹੀ ਸਾਰਾ ਵਿੱਚ ਹੀ ਅਗਨ ਭੇਟਾ ਹੋ ਗਈ। ਬਾਪੂ ਜੀ ਦੀ ਜਿਹੜੀ ਆ ਕੁੱਲੀ ਆ ਉਹ ਵੀ ਮੱਚ ਗਈ ਸੀ, ਇਹ ਦੁਬਾਰਾ ਤਿਆਰ ਕੀਤੀ ਗਈ ਆ। ਤੇ ਦਰਸ਼ਕਾਂ ਨੂੰ ਬੇਨਤੀ ਆ, ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ।